ਬਈ ਆਹ ਸੀ, ਅੱਜ ਦੂਜਾ ਜਾਨਵਰ ਛੇੜਦੇ ਆ। ਜੀ ਨਹੀਂ ਕਹਿਣਾ, ਜੀ ਨਹੀਂ ਕਹਿਣਾ।
ਆਹ ਦੇਖੋ ਬਈ, ਅੱਜ ਦੂਜਾ ਹੀ ਆ।
ਹਾਂ, ਦੂਜਾ। ਪਹਿਲਾਂ ਉਹ ਬੈਠਾ ਜਿਹੜਾ ਛੇੜਿਆ ਸੀ।
ਪਹਿਲਾਂ ਉਹ ਬੈਠਾ ਬਈ ਤਾਂ ਉਹ ਜਾਲ ਦੇ ਉੱਤੇ, ਦੂਜੇ ਉਹ ਰਹੇ ਦੋ।
ਰੰਗ ਕੋਈ ਲੱਗਾ ਨਹੀਂ, ਜੇ ਕਿਸੇ ਦੇ ਕੋਲ ਜਾ ਵੜਿਆ ਭੈਣ ਨੂੰ ਦੇ ਦਿਓ।
ਸੋਹਣੇ ਜਿਹੇ ਆ ਬਈ, ਨਿਖਰੇ ਵੇ।
ਆਪਾਂ ਦਿਖਾ ਦਈਏ ਵੀ ਸਾਡੇ ਕੋਲ ਤਾਂ ਦੋ ਚਾਰ ਹੀ ਆ, ਜੇ ਕਿਸੇ ਦੇ ਜਾ ਜੂ ਵੜਿਆ, ਭੱਜ ਭੁੱਜ ਗਿਆ, ਦੇ ਦਿਓ। ਖੱਟੀਆਂ ਅੱਖਾਂ।
ਸੋਹਣੇ ਜਿਹੇ ਆ, ਨਿਖਰੇ ਜਿਹੇ।
Ravan Kotha guru ਠੱਲ ਪਾਈ ਵੀ ਆ।
ਇਹਨਾਂ ਵੀ ਕੱਲਾ ਕੱਲਾ 5 ਨੰਬਰ।
5 ਨੰਬਰ ਹੈ ਤਾਂ ਭੈਣ ਦਾ ਖਸਮ। ਆ ਵੇਖੋ ਓਏ, ਤੇਰੀ ਭੈਣ ਨੂੰ ਲਾ ਪੈਂਚਰ ਲਾ।
ਪੈਂਚਰ ਵੀ ਲਾ ਦਿੰਦੇ ਬਾਈ। ਇਹੋ ਜਿਹੇ ਬਾਈਆਂ ਜਿੱਤਣਗੇ।
ਆਏ ਸੋਨੇ ਠੋਕ ਦਿੱਤੀ ਓਏ।
ਬਾਹਰ ਨਹੀਂ ਕਿਤੇ ਜਾਂਦਾ, ਛੱਡ ਦੇ ਇਹਨੂੰ ਵੀ। ਉਹ ਵੀ ਬਾਈ ਉਹ ਜਿਹੀ ਆ।
ਇਹ ਵੀ ਦੂਜੇ ਹੀ ਆ ਓਏ। ਫਿਰ ਮੈਂ ਕਹਿੰਦਾ ਇਹਨੇ ਵੀ ਨਹੀਂ ਜਾਣਾ।
ਛੱਡ ਦੇ।
ਹੈ ਨਾ, ਕਬੂਤਰੀ ਨਾਲ ਬੈਠੇ ਰਹਿੰਦੇ ਨੇ।
ਇਹ ਉਧਰ ਤਾਂ ਨਹੀਂ ਜਾਂਦਾ?
ਨਾ, ਅੱਜ ਇਹਨਾਂ ਨੂੰ ਲਾ ਦਾਂਗੇ ਪੈਂਚਰ।
ਇਹ ਪਹਿਲਾਂ ਉੱਡਿਆ ਹੋਇਆ। ਇਹ ਤਾਂ ਮੈਨੂੰ ਲੱਗਦਾ ਉਹੀ ਆ ਕਿਹੜਾ ਉਧਰ ਜਾਂਦਾ ਹੁੰਦਾ ਸੀ।
ਪੱਠਾ ਇਹਦਾ, ਇਹ ਜਗਦੇਵ ਬੁੱਢੇ ਤੋਂ ਲਿਆਂਦਾ ਵਾ। ਤੈਨੂੰ ਦਿਖਾ ਕੇ।
ਦੇਖੋ ਬਈ, ਆਪਦੇ ਉਸਤਾਦ ਨੂੰ ਐਂ ਕਹਿੰਦਾ ਬੁੜਾ।
ਹਾਂ, ਇਹ ਜਗਦੇਵ ਬੁੱਢੇ ਦੀ ਨਸਲ ਆ ਇਹ। ਉਹਨੇ ਦਿੱਤਾ ਸੀ ਬੱਚਾ ਇੱਕ, ਉਹਨੇ ਦਿੱਤਾ ਸੀ ਰੱਤਾ, ਉਹ ਭੈਣ ਨਾਲ ਭੱਜ ਗਿਆ ਸੀ। ਕੀ ਪਤਾ ਇਹ ਨਾ ਜਾਣ, ਉਹਦੇ ਕਰਾਏ ਲਾਉਣ ਲੱਗ ਗਏ ਉਹ ਛਤਰੀ ਤੇ ਆਹ। ਇਹ ਵੀ ਲਾਲ ਗੋਲਾ।
ਛੱਡ ਦੇ।
ਇਹ ਪਤਾ ਨਹੀਂ ਕਿਹੜਾ।
ਰਾਖੀ ਲਾ ਤੂੰ, ਇਹਦੇ ਰੰਗ ਲਾ ਕੇ ਛੱਡਾਂਗੇ, ਇੱਕ ਤਾਂ ਹੈਗਾ।
ਹੈਂ? ਵਾਹਿਗੁਰੂ ਬਾਬਾ, ਕਿਤੇ ਭੈਣ ਦਾ ਕੰਮ ਫੁਰਲ ਹੋ ਜੇ। ਇਹ ਆ ਜਾ ਓਏ, ਬਹਿ ਜਾ ਭੈਣ, ਓਏ।
ਅਲਕਤ ਮੰਨਦਾ ਓਏ, ਓਪਰਾ ਕਰਦਾ। ਉਡਾ ਦੇ ਇਹਨਾਂ ਨੂੰ ਵੀ, ਗਲੱਕਾਂ ਨੂੰ।
ਭੈਣ ਦੇ ਖਸਮ ਚੜੀ ਜਾਂਦੇ ਆ ਉੱਤੇ।
ਹਿਲਾ ਲਾ, ਫੇਰ ਆ ਜਾਊਗਾ।
ਇਹ ਨਹੀਂ, ਇਹ ਤਾਂ ਦੂਜੀ ਆ, ਇਹਦਾ ਬਾਹਲੇ ਭੈੜੇ ਆ।
ਬਾਹਲੇ ਭੈੜੇ, ਉੱਡਦੇ ਹੀ ਨਹੀਂ ਮੇਰੇ ਸਾਲੇ ਛਤਰੀ ਤੋਂ। ਗਿਆ ਓਏ, ਇੱਕ ਵੀ ਗਿਆ, ਨਹੀਂ ਜਾਂਦੇ।
ਖੜ ਜਾ ਓਏ, ਆਈਂ ਰੱਖ, ਮੈਂ ਆਹ ਛਤਰੀ ਲਾਹ ਕੇ ਨਾ, ਜਾਂ ਲਾਹ ਕੇ ਛਤਰੀ, ਆਹ ਵੀ ਛਤਰੀ ਚੱਕ ਲੈ।
ਕਰਦਾ ਬੰਦ ਯਾਰ, ਬਾਹਲੀ ਚਿੱਟੀ ਜਿਹੀ ਹੋ ਜਾਂਦੀ ਹੈ।
ਚਿੱਟੀ ਉਹ ਘਟਾ ਦਿਆ ਕਰ, ਚਿੱਟੀ ਉਹ ਜਾਣ ਕੇ ਕਰਦਾ ਭੈਣ ਦਾ ਖਸਮ।
ਘਟਾਤੀ, ਫੇਰ ਹੋਰ ਹੀ ਲੱਗਦੀ ਆ।
ਉਹ ਪ੍ਰੀਜ ਲੱਗਦੀ ਆ ਫਿਰ। ਉੱਠਣਾ ਹੀ ਪਊ।
ਮੈਨੂੰ ਨੀ ਲੱਗਦਾ ਦੂਜਾ ਆਊਗਾ ਲਾਲ ਚੀਨਾ। ਹੋਰ ਆ ਜਾਊਗਾ ਲਾਲ ਚੀਨਾ।
ਇਧਰੋਂ ਤਾਂ ਬਾਹਲੀ। ਉਹ ਗਿਆ ਬਈ, ਉਹ ਉਹੀ ਹੈ ਨਾ।
ਕਿੱਧਰ ਗਿਆ?
ਉਹ ਫਿਰਦਾ।
ਕਿੱਥੇ?
ਉਹ ਜਾਂਦਾ ਮੈਨੂੰ ਲੱਗਦਾ।
ਮੈਨੂੰ ਲੱਗਦਾ ਵੀ ਦੋ ਚੋਬਰੀ ਰਹਿ ਜਾਣੇ ਆ। ਗੱਡਾ ਭੈਣ ਦੀ
ਕਿਉਂ ਤੂੰ ਹੁਣ ਆਪ ਜਾਂਦੀ ਕਿਹੜਾ ਉੱਡੇ ਉਹਦਾ।
ਨਹੀਂ।
ਦੇਖੋ ਬਈ, ਧੱਕੇ ਨਾਲ ਉਡਾਉਣੇ ਪੈਂਦੇ ਆ। ਉੱਡ ਗਿਆ। ਇਹਨੂੰ ਵੀ ਡਾ ਦੇ।
ਬਸ ਤਾਂ ਨਹੀਂ। ਇਹ ਉੱਡਿਆ ਵੀ ਨਾ, ਦੋ ਤਿੰਨ ਵਾਰ ਉੱਡ ਕੇ ਬਹਿ ਗਿਆ।
ਆਹ ਦੇਖੋ ਬਈ ਚੋਬਰ।
ਮੈਂ ਬਹਿ ਹੁਣ ਕਰ ਹੁਣ ਦੇਖਦੇ ਆ ਵੀ ਕਰ ਸ਼ੁਰੂ। ਹਾਂ ਬਈ, ਕਿਵੇਂ ਆ? ਜੰਗ ਦਾ ਉਹ ਜਿੱਤ ਲਈ, ਜਿਹੜਾ ਸਾਡਾ ਉੱਡਿਆ ਸੀ ਕਿਰਾਂ ਦਾ ਪਾਸੇ ਗਿਆ ਨਹੀਂ, ਇੱਥੇ ਕਿਹੜੇ ਲਾਈ ਨਾਲ ਠੱਪੇ ਮਾਰੀ ਜਾਂਦਾ। ਬਾਕੀ ਦੇਖੋ ਆ ਮੇਰੇ ਸਾਲੇ ਬਾਹਲੇ ਗੰਦੇ ਆ, ਬਾਹਲੇ ਗੰਦੇ ਆ ਮੇਰੇ ਸਾਲੇ। ਠਰਮ ਹੋਏ ਹੋਏ, ਠਰਕੀ ਹੋਏ ਹੋਏ। ਆਉਂਦਾ ਕਿਰਾਂ ਉੱਤੋਂ ਦੀ। ਉਹ ਪਿਛਲੇ ਸਾਲ ਇਹ 10 ਕੁ ਦਿਨ ਉੱਡਿਆ ਵਾ, ਪੱਠਾ ਆ ਪਿਛਲੇ ਸਾਲ ਦਾ। ਆਹ ਤਾਂ ਊਂ ਹੀ ਜਾਂਦੇ ਦੇਖ ਕੇ ਮੈਂ ਮੂੰਹ ਪੱਟ ਲੈਣੇ ਜੀ। ਆਹੋ। ਤੇਰੀ ਭਾਈ ਨੂੰ, ਤੇਰੀ ਭਾਈ ਨੂੰ, ਆਹ ਨਾ ਪਾ ਦੀ, ਆਹ ਨਾ ਪਾ ਦੀ।
ਕਬੂਤਰੀ ਨਾ ਤੂੰ ਲੱਤ
ਕੱਟ ਦੀ, ਕੱਟ ਦੀ।
ਭੜਕਾਉਣੀ ਨਹੀਂ ਹੁੰਦੀ ਬਾਈ ਇਹਨੇ।
ਬੈਨ ਹੋ ਜੂ, ਬੈਨ ਹੋ ਜੂ ਇਹ।
ਦੇਖੀ ਬਾਈ, ਐਂ ਕਰਕੇ ਦੇਖ ਲਈ ਲੈ। ਆਓ ਚੱਕ।
ਬੈਨ ਕੇ ਲਾਉਣੇ। ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਗਾਲ ਗਾਲ ਵੀ ਕੱਢਦਾ ਬਾਈ।
ਓਏ ਨੂੰ ਬਿੱਲੀ ਨਾਲ ਤੋਂ ਝਮੋਟਾ ਮਾਰ ਲੈ ਉੱਤੇ ਹੀ ਰਹਿ ਜਾਣਾ ਕਿਤੇ।
ਆਓ ਆ ਗਿਆ।
ਹਾਏ ਤੇਰੀ ਭੈਣ ਨੂੰ, ਤੇਰੀ ਨੂੰ,
ਭੜਕਾਲਾ ਆ ਗਿਆ। ਆ ਜਾਂਦਾ ਬਈ, ਦੇਖੋ।
ਤੇਰੀ ਭੈਣ ਨੂੰ ਕਿੱਧਰੋਂ ਇਹ ਮਾਂ ਕੀ ਚੂ।
ਖਤਰਨਾਕ ਗਾਲਾਂ ਕੱਢਣ ਲੱਗ ਗਿਆ ਬਈ ਹੁਣ।
ਆ ਗਿਆ ਓਏ, ਆ ਗਿਆ, ਆ ਗਿਆ।
ਆਹ ਦੇਖੋ, ਐਂ ਛੱਡਦਾ ਕੰਮ।
ਤੇਰੀ ਭੈਣ, ਬਾਈਪਾਸ ਹੋ ਗਿਆ, ਬਾਈਪਾਸ ਹੋ ਗਿਆ।
ਕੱਢੇਗਾ ਤੂੰ ਲੱਤ ਇਹਦੀ।
ਆ ਕੀ ਹੋ ਗਿਆ?
ਹੁਣ ਤਾਂ ਨੀ ਟੁੱਟ ਗਈ?
ਟੁੱਟ ਗਈ ਸੀ, ਟੁੱਟ ਗਈ।
ਕਿੱਥੋਂ ਟੁੱਟ ਗਈ ਓਏ?
ਹੂੰ, ਪੜਾਕਾ ਜਾਂਦਾ। ਆਇਆ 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 ਆਇਆ।
ਭੱਜ ਨਾ ਜਾਵੇ।
ਜਿਹੜਾ ਬਾਹਲੇ ਫੋੜ ਦੇ ਮੈਂ ਕਿਹਾ ਬਾਜਾਂ ਮਾਰ ਲੂੰ, ਭੈਣ ਚੋ ਰਹਿ ਜਾ ਕੇ ਕਿਵੇਂ ਲਹੂ ਪੀ ਤਾਰੀ ਭੈਣ। ਓਏ ਐਂ ਕਰ, ਰੱਖੀਆਂ ਹੁਣ ਰੱਖ।
ਬੰਦ ਕਰਦਾ।
ਐਂ ਕਰ, ਖੜ ਜਾ, ਸਟੈਂਡ ਪਿਆ ਆਪਣੇ ਕੋਲ, ਕਾਹਦੀ ਮਨ ਦਰਦਾ।
ਦੂਜੀ ਭੜਕਾਉਣੀ ਆ।
ਆ ਵੀ ਭੜਕਾਵਾਂਗੇ ਆਪਾਂ।
ਸਟੈਂਡ ਲੈ ਕੇ ਆਉਂਦਾ ਬਈ ਉੱਪਰ। ਹੋ ਗਿਆ।
ਤਾਰੀ ਭੈਣ ਨੂੰ ਉਰੀ ਆ ਜਾ, ਮੈਂ ਹਲੇ ਬਾਹਲੇ ਗੰਦੇ ਆ।
ਫੜ ਜਲਦੀ ਲਾ, ਕਿਵੇਂ ਲਾਉਣਾ?
ਬਸ ਇਹ ਕੱਟ ਦੇ ਗਿਰਾਂ। ਬਹਿ ਗਿਆ ਇੱਧਰ। ਆਉਂਦਾ ਇਹ। ਮੈਂ ਇਹ ਉੱਠ ਕੇ ਜਾਊ ਕਿਤੇ ਦਾ ਸਾਹ ਦਾ ਸਾਹ ਨਹੀਂ ਲੱਭਦਾ। ਆਊਗਾ ਆਊਗਾ। ਆਰੀਆਂ ਲਈ ਨਾ ਕੀ ਰੱਖਣ ਇੱਧਰ ਬਾਈ ਜੀ।
ਐ ਕਿਵੇਂ ਬਹਿ ਜੂਗਾ?
ਇਹ ਜਾਲ ਜਿਹਦੇ ਇੱਧਰ ਕਰ ਲਾ ਓਏ, ਇੱਥੇ ਹੀ ਹੋ ਜਾ ਆਪਾਂ। ਜਾਲ ਤੇ ਬਹਿ ਜਾਂਦੇ ਜੀ ਵੀ। ਹੁਣ ਐ ਰੋਕ ਨੂੰ ਠੀਕ ਕਰਕੇ ਹੁਣ ਰੋਕ। ਭਾਂ ਇਹਨੇ ਕਿਵੇਂ ਮੂੰਹ ਪੱਟ ਲਿਆ ਓਏ। ਬਾਬਾ ਜਾਨ ਤੇ ਬੈਠੂ ਨੂੰ, ਜਾਲ ਤੇ ਬੈਠਣੇ ਕਿਉਂ ਪਹਿਲੇ ਤਾਂ ਜਾਨਵਰ ਡਰਦਾ ਕਿਤੇ ਪਾਸੇ ਨਾ ਬਹਿ ਜਾ, ਬਸ ਛਤਰੀ ਲਾ ਦੇ। ਆਹ ਕਬੂਤਰੀ ਵਾਲੀ ਲਾ ਲੈ, ਕਬੂਤਰੀ ਬਹਿ ਜਾ।
ਆਪਣੇ ਜਾਲ ਤੇ ਕਬੂਤਰੀ ਦਾ ਸ਼ੌਂਕ ਕਰਾ ਦੇ ਇਹਨਾਂ ਨੂੰ। ਚੁੰਝ ਵੀ ਖਤਰਨਾਕ।
ਆਏਗਾ ਆਏਗਾ ਮੇਰੇ ਕਰਨ ਅਰਜੁਨ ਆਏਂਗੇ। ਮੇਰਾ ਅਰਜੁਨ ਆ ਗਿਆ, ਕਰਨ ਰਹਿ ਗਿਆ, ਕਰਨ ਆਏਗਾ, ਕਰਨ ਅਰਜੁਨ ਆਏਂਗੇ। ਕਿੱਧਰ ਗਿਆ ਝੋਟਾ? ਆ ਡਰਾਈ ਜਾਣੇ ਕਿਤਾ ਭੈਣ ਤੇਰੀਆਂ ਬਹਿਰ ਗਈਆਂ।
ਹਾਂ ਠੀਕ ਹੈ।
ਆ ਗਿਆ ਆ ਗਿਆ ਆ ਗਿਆ।
ਵੀਡੀਓ ਐਂ ਬਣਾ ਕੇ ਦਿੰਦੇ ਆਪਾਂ ਉਹ ਖਤਰਨਾਕ ਕਰਕੇ ਨਾ।
ਕੌਣ ਕੀ ਜਸੂ ਉਹਨਾਂ ਨੂੰ ਤਾਂ ਦੀਦਾ ਨਹੀਂ, ਛਤਰੀ ਘੁੱਗੀ ਜਾਂਦੀ।
ਇਹ ਚੋਬਰ ਆਉਂਦਾ ਬਹਿੰਦਾ ਕਿੱਧਰ ਲੰਘ।
ਆ ਗਿਆ।
ਇਹ ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ। ਇਹ ਜਗਦੇਵ ਬੁੜੇ ਵਾਲਾ, ਮੈਂ ਤਾਂ ਐਸੀ ਭੈਣ ਨੂੰ ਨਾ ਭੱਜ ਗੱਲ ਕਰ ਲੱਗਦੀ ਆ ਨਸਲ ਜੀ ਕੋਈ ਉਹੇ ਜੀ, ਪਤਾ ਲੱਗੂ ਕੀ ਕਰਦਾ ਕੀ ਨਹੀਂ। ਕਿਹੜਾ ਦਾ ਮੜੱਪਾ ਨਹੀਂ ਲਾਈ ਭੈਣ ਦਾ ਨੇ, ਕਿਸੇ ਨੇ ਕੁਛ ਨਹੀਂ ਕੱਢਿਆ। ਮੈਂ ਉਹਨਾਂ ਨੂੰ ਲਿਆ ਰੇਸਾਂ ਨੂੰ ਲਾਤੀ ਭੈਣ ਦਾ, ਹੁਣ ਮਾਰੀ ਜਾਂਦੇ ਮੜੱਪਾਂ ਵਾਲੀ। ਓਏ ਬੰਬੀ ਤੋਂ ਫੜ ਕੇ ਲਿਆਉਣੀਆਂ ਆਪਾਂ, ਉਹ ਗੋਲੀਆਂ ਆਪਣੀਆਂ ਆਈਆਂ ਪਈਆਂ ਉਹਦੇ ਬਾਜੀ ਤੇ ਆਉਣਾ ਕਿਸੇ ਨੇ।
ਫੜ ਲਿਆ।
ਅਰੇ ਪਾਊਡਰ ਜਿਹਾ। ਆ ਜਾ, ਆ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਇਹ ਤੇਰੀ ਭੈਣ ਨੂੰ ਓਏ ਆ ਚੱਕੀ ਕਬੂਤਰੀ ਵਾਲੀ ਛਤਰੀ ਚੱਕੀ ਹੁਣ।
ਰੂੜੀ ਤੇ ਬੈਠੂ ਬਾਈ ਇਹ।
ਕਬੂਤਰੀ ਵਾਲੀ ਚੱਕ ਲੈ ਇੱਧਰ ਨੂੰ ਪਰਾਂ ਕਰਕੇ, ਉਹਨੂੰ ਪਤਾ ਲੱਗ ਜੇ ਵੀ ਕਬੂਤਰੀ ਮੇਰੀ ਜਾਣੇ ਮਨ, ਇਹ ਜਾਣੇ ਮਨ ਆ ਉਹਦੀ। ਬਸ ਹਲਾਈ ਨਾ, ਹਲਾਈ ਨਾ, ਬਸ ਐਂ ਜੇ। ਇਹ ਤੇਰੀ ਇਹਨੇ ਮਾਰੇ ਦੋ ਭੈਣ ਦੇ ਖਸਮ ਦੇ ਤੇ ਇਹਨੂੰ ਬੈਠਣ ਦੇ, ਚੱਕ ਦੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਜਗਦੇਵ ਬੁੜੇ ਵਾਲਾ ਹੁੰਦਾ ਇਹ, ਜਗਦੇਵ ਬੁੜੇ ਵਾਲਾ ਚੀਨਾ ਪਤਾ ਨਹੀਂ ਚੰਦਰ ਨੇ ਕਿਹੜਾ ਨੂੰ ਦਿੱਤਾ ਇਹ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਡਰਦਾ ਐ ਬਸ ਸੀੜੀ ਨਾ ਮੈਂ ਜਾਂ ਇਧਰ ਜਮਾ ਮਾੜੇ ਖੂੰਜੇ ਜਾ ਜਾਲ ਤੇ ਬੈਠ ਜਾਂਦੇ। ਕਿਉਂ ਪਹਿਲੇ ਦਿਨ ਅੱਤੜ ਜੀ ਕਰਦੇ ਹੁੰਦਾ ਜਾਨਵਰ। ਇਹਦੇ ਮਾਰ ਦੂਜੇ ਦੇ ਭੈਣ ਦੇ ਇਹਨੂੰ ਡਾ, ਇਹਨੂੰ ਡਾਈ, ਇਹਨੂੰ ਡਾ ਦੇ ਤੂੰ ਛਤਰੀ ਤੋਂ। ਹਾਂ, ਇਹਨੂੰ ਇੱਧਰ ਬੈਠਣ ਦੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨਹੀਂ ਨਹੀਂ, ਬਾਜ ਨਹੀਂ ਮਾਰਨੀ ਹੁਣ, ਅਸੀਂ ਸਿਆਣੇ ਹੋ ਗਏ। ਅੱਗੇ ਲੋਕਾਂ ਦਾ ਬਹੁਤ ਲਹੂ ਪੀਤਾ ਬਾਜਾਂ ਮਾਰ ਮਾਰ, ਹਨਾ ਓਏ? ਪਿਛਲੇ ਸਾਲ ਬਹੁਤ ਗਵਾਂਢੀਆਂ ਦਾ ਲਹੂ ਪੀਤਾ ਭਾਵੇਂ ਜੋ ਬਾਜਾਂ ਮਾਰ ਮਾਰ ਆ ਜਾ ਉਰੇ, ਆ ਜਾ ਉਰੇ ਕਰੀ ਜਾਂਦੇ ਸੀ। ਤੇਰੀ ਭੈਣ ਨੂੰ ਨਾ ਮਸਤ ਬਾਲੇ ਆ ਯਾਰ ਭੈਣ ਦੇ ਖਸਮ। ਓਏ ਉਹ ਕਬੂਤਰੀ ਬੰਨੀ ਵੀ ਆ ਛਤਰੀ ਤੇ, ਹੁਣ ਕਬੂਤਰ ਬੰਨਦੇ ਆ। ਇਹ ਭੈਣ ਦੇ ਖਸਮ ਨੂੰ ਸੂਣ ਵਾਲੀ ਕਰ ਦੇਣਗੇ। ਆ ਗਿਆ।
ਆਪ ਹੀ ਬੈਠਾ।
ਆਏ ਲਾ ਦੇ ਛਤਰੀ, ਕੁਛ ਨਹੀਂ ਹੁੰਦਾ ਯਾਰ। ਜਾਂ ਆਪਣੇ ਇੱਥੇ ਲਾ, ਇੱਥੇ ਕਰਕੇ ਇਹ ਚਲਾ। ਇਧਰੋਂ ਬਿੱਲੀ ਵੀ ਨਾ ਉੱਤੋਂ ਲੈ ਜੇ ਭਾਵੇਂ ਚਲਾ ਕੇ। ਹੈ ਓਏ, ਬਹਿ ਜੂਗਾ ਐਂ।
ਪਟਾਕਾ ਇਹ ਕਾਹਤੋਂ ਪਾਉਂਦੀ ਆ?
ਪਤਾ ਨਹੀਂ। ਜਾ ਹੈ ਇਧਰ ਨੂੰ ਕਰ ਲਾ।
ਓਏ ਹਾਂ, ਉਹ ਪਰ ਬਿੱਲੀ ਭੈਣ।